ਸਤਿਕਾਰਯੋਗ ਪੰਜਾਬੀ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਪੰਜਾਬ ਬੜੀਆਂ ਆਫਤਾਂ ਵਿੱਚ ਘਿਰਿਆ ਹੋਇਆ ਘਿਰਿਆ ਹੋਇਆ, ਜਿਹਦੇ ਵਿੱਚੋਂ ਵੱਡੀ ਆਫਤ ਹੈ ਜਿਹੜੀ ਮਾਝੇ ਦੇ ਦੁਆਬੇ ਦੇ ਵਿੱਚ ਖਾਸ ਕਰਕੇ ਦਰਿਆਈ ਪਾਣੀ ਦੀ, ਹੜ੍ਹਾਂ ਦੀ ਹੈ। ਆਪਾਂ ਅਰਦਾਸ ਕਰਦੇ ਹਾਂ ਕਿ ਅਕਾਲ ਪੁਰਖ ਵਾਹਿਗੁਰੂ, ਉਹ ਰਾਮ, ਉਹ ਗੱਲਾ, ਅੱਲਾ, ਉਹ ਗੌਡ ਸਾਡੇ ਸੋਹਣੇ ਦੇਸ਼ ਪੰਜਾਬ ਦੇ ਸਿਰ ਤੇ ਹੱਥ ਰੱਖੇ ਤੇ ਜੋ ਇਹ ਆਫਤ ਹੈ ਇਹ ਜਲਦੀ ਟਲ ਜਾਵੇ। ਸੋ ਅੱਜ ਮੈਂ ਉਸ ਤੋਂ ਇਲਾਵਾ ਇੱਕ ਮੀਂਹ ਨਾਲ ਸੰਬੰਧਿਤ ਹੀ, ਮੀਂਹ ਨਾਲ ਹੜ੍ਹ ਆਉਂਦੇ ਹੈ, ਮੀਂਹ ਨਾਲ ਸੰਬੰਧਿਤ ਇੱਕ ਗੱਲ ਕਰਨੀ ਚਾਹੁੰਦਾ ਤੁਹਾਡੇ ਨਾਲ ਕਿ ਅੱਜ ਤਿੰਨ ਸਤੰਬਰ ਹੈ। ਕਾਫੀ ਸਮਾਂ ਅੱਜ ਧੁੱਪ ਨਿਕਲੀ ਹੈ, ਪਹਿਲਾਂ ਨਾਲੋਂ ਮੌਸਮ ਦਾ ਇੰਨਾ ਕੁ ਫਰਕ ਅੱਜ ਲੱਗਿਆ ਕਿ ਅੱਜ ਮੀਂਹ ਤੋਂ ਬਚਾਅ ਰਹੇਗਾ, ਨਹੀਂ ਤਾਂ ਬਹੁਤ ਸਾਰੇ ਹੋਰ ਪੰਜਾਬ ਦੇ ਹਿੱਸੇ ਜਿਨ੍ਹਾਂ 'ਚ ਹੜ੍ਹ ਨਹੀਂ ਆਏ, ਉੱਥੇ ਵੀ ਫਸਲਾਂ ਖਰਾਬ ਹੋ ਰਹੀਆਂ, ਨਰਮੇ ਦੀਆਂ ਸਬਜ਼ੀਆਂ ਖਰਾਬ ਹੋ ਗਈਆਂ, ਹਰੇ ਚਾਰੇ ਖਰਾਬ ਹੋ ਗਏ। ਨੁਕਸਾਨ ਪੂਰੇ ਪੰਜਾਬ ਵਿੱਚ ਹੀ ਜਿਹੜੀ ਸਾਡੀ ਕਿਸਾਨੀ ਹੈ ਉਹ ਚੱਲ ਰਹੀ ਹੈ। ਸੋ ਅੱਜ ਮੈਂ ਇੱਕ ਤੁਹਾਡਾ ਜਿਹੜੀ ਅੱਜ ਮੇਨ ਗੱਲ ਕਰਨੀ ਹੈ ਧੁੱਪ ਦੇ ਕਰਨੀ, ਅੱਜ ਯਾਦ ਆਇਆ ਵੀ ਜਦੋਂ ਮੀਂਹ ਤੋਂ ਬਾਅਦ ਆਪਾਂ ਸਬਜੈਕਟ ਵੀ ਇਹੀ ਰੱਖਿਆ, ਧੁੱਪ ਨਿਕਲੇ ਤਾਂ ਕਿਹੜੀ ਗੱਲ ਦਾ ਧਿਆਨ ਰੱਖਣਾ ਹੈ। ਪੰਜਾਬੀ ਭਰਾਵੋ, ਆਪਾਂ ਥੋੜ੍ਹੇ ਦਿਨ ਪਹਿਲਾਂ ਦੇਖਿਆ ਸੀ ਇੱਕ ਸਿਆਣਾ ਬੰਦਾ ਸਾਈਕਲ ਤੇ ਜਾ ਰਿਹਾ ਹੈ ਤੇ ਜਾਂਦੇ ਜਾਂਦੇ ਤੁਸੀਂ ਬਹੁਤ ਨੇ ਵੀਡੀਓ ਦੇਖੀ ਹੋਊ, ਉਹ ਸੋਸ਼ਲ ਮੀਡੀਆ ਤੇ ਬੜੀ ਵਾਇਰਲ ਹੋਈ ਸੀ ਕਿ ਉਹਦੇ ਉੱਪਰ ਕੰਧ ਡਿੱਗ ਪਈ ਤੁਰੇ ਜਾਂਦੇ ਤੇ ਤੇ ਉਹਦੀ ਮੌਤ ਹੋ ਗਈ। ਬਾਅਦ 'ਚ ਪਤਾ ਲੱਗਿਆ ਕਿ ਉਹਦੀ ਅਠਵੰਜਾ ਸਾਲ ਉਮਰ ਸੀ ਤੇ ਸਾਡੇ ਨੇੜੇ ਪਿੰਡ ਜਵਾਹਰਕੇ, ਜੋ ਕਿ ਮਾਨਸਾ ਜ਼ਿਲ੍ਹੇ 'ਚ ਪਿੰਡ ਹੈ, ਜਵਾਹਰਕੇ ਉਹਦਾ ਪਿੰਡ ਸੀ। ਮੀਂਹ ਹਟਣ ਤੋਂ ਬਾਅਦ ਮੈਂ ਤੁਹਾਡੇ ਇੱਕ ਗੱਲ ਧਿਆਨ 'ਚ ਲਿਆਉਣਾ ਚਾਹੁੰਦਾ, ਜਿੰਨੀ ਕੁ ਮੈਂ ਸਿਆਣਿਆਂ ਤੋਂ ਸੁਣੀ ਹੈ ਜਾਂ ਦੇਖੀ ਹੈ ਜਾਂ ਸੋਚੀ ਹੈ ਜਾਂ ਹੁਣ ਵੀ ਤਜਰਬਾ ਕਰ ਰਿਹਾ ਉਹਦੇ ਆਧਾਰ 'ਤੇ, ਮੀਂਹ ਹਟਣ ਤੋਂ ਬਾਅਦ ਜਿਹੜਾ ਕੰਧਾਂ ਡਿੱਗਣ ਦਾ ਸਿਲਸਿਲਾ ਇੱਕ ਵਾਰੀ ਵਧੂਗਾ। ਜਦੋਂ ਮੀਂਹ ਹਟ ਜਾਂਦਾ, ਧੁੱਪ ਨਿਕਲ ਆਉਂਦੀ ਹੈ, ਤਾਂ ਕੰਧ ਦੀਆਂ ਤਰੇੜਾਂ ਜਿਹੜੀਆਂ ਉਹ ਵੱਧ ਜਾਂਦੀਆਂ ਨੇ ਧੁੱਪ ਦੇ ਨਾਲ। ਬਹੁਤ ਥਾਵਾਂ 'ਤੇ ਤੁਸੀਂ ਦੇਖੋਗੇ ਛੱਤਾਂ ਤੋਂ ਉੱਪਰੋਂ ਮਟੀਰੀਅਲ ਹੈ ਜੋ ਰੰਗ ਰੋਗਨਾ ਜਾਂ ਹੋਰ, ਉਹ ਧੁੱਪ ਤੋਂ ਬਾਅਦ ਡਿੱਗਣਾ ਸ਼ੁਰੂ ਹੋ ਗਿਆ ਜਾਂ ਡਿੱਗਣ ਲੱਗ ਜੂ। ਉਹਦਾ ਕਾਰਨ ਕਈ, ਇੱਕ ਤਾਂ ਜੋ ਵਿਗਿਆਨ ਵੀ ਇਹ ਗੱਲ ਕਹਿੰਦਾ, ਚੀਜ਼ਾਂ ਜਿਹੜੀਆਂ ਗਰਮ ਹੋਣ ਤੇ ਫੈਲਦੀਆਂ, ਇੱਕ ਤਾਂ ਇਹ ਕਾਰਨ ਹੋ ਗਿਆ ਉਹ ਫੈਲ ਕੇ ਪਾੜ ਜਾਂਦੀਆਂ, ਉਹਦੀਆਂ ਤਰੇੜਾਂ ਵੱਧ ਜਾਂਦੀਆਂ। ਸੋ ਇਸ ਦੇ ਮੱਦੇਨਜ਼ਰ ਮੈਂ ਤੁਹਾਡੇ ਸਾਰਿਆਂ ਦੇ ਅੱਗੇ ਇੱਕ ਬੇਨਤੀ ਕਰਦਾ ਹਾਂ। ਪਹਿਲੀ ਗੱਲ ਤਾਂ ਜਿਹੜੀਆਂ ਪੁਰਾਣੀਆਂ ਕੰਧਾਂ ਹੈਗੀਆਂ, ਜਿਹੜੀਆਂ ਨਾਜ਼ੁਕ ਹਾਲਤ ਵਿੱਚ ਹੈਗੀਆਂ, ਜੇ ਹੋ ਸਕਦਾ ਤਾਂ ਉਹਨਾਂ ਨੂੰ ਜਿਹੜੀ ਡਿਗੂ ਡਿਗੂ ਕਰਨ ਵਾਲੀ ਹਾਲਾਤ ਆ ਉਹਨੂੰ ਹਟਾ ਦਿਓ, ਉਹਨੂੰ ਖੁਦ ਹੀ ਢੇੜ ਦਿਓ, ਡੇਗ ਦਿਓ, ਜਿਵੇਂ ਪੰਜਾਬੀ 'ਚ ਕਹਿੰਦੇ ਆ। ਦੂਜੀ ਗੱਲ, ਨਹੀਂ ਵੀ ਤਾਂ ਘੱਟ ਤੋਂ ਘੱਟ ਇੰਨੀ ਕੁ ਗੱਲ ਦਾ ਖਿਆਲ ਜ਼ਰੂਰ ਰੱਖੋ ਕਿ ਜਿਹੜੀਆਂ ਉਹ ਕੰਧਾਂ ਹੈ ਉਹਨਾਂ ਦੇ ਨੇੜੇ ਦੀ ਨਾ ਲੰਘਿਆ ਜਾਵੇ।
ਤੀਜੀ ਗੱਲ ਹੈਗੀ ਆ, ਆਪਣੇ ਤੋਂ ਵੱਡਿਆਂ ਨੂੰ, ਬਜ਼ੁਰਗਾਂ ਨੂੰ, ਬਿਮਾਰ ਨੂੰ, ਆ ਜਿਹੜੇ ਤੁਹਾਡੇ ਸਿਆਣੇ ਬਜ਼ੁਰਗ ਹੈਗੇ ਘਰਾਂ ਦੇ ਵਿੱਚ, ਕੋਸ਼ਿਸ਼ ਕਰੋ ਉਹ ਉਹਨਾਂ ਦੇ ਨੇੜੇ ਨਾ ਜਾਣ। ਔਰ ਸਭ ਤੋਂ ਅਹਿਮ ਗੱਲ ਹੈਗੀ ਹੈ ਕਿ ਜਦੋਂ ਬੱਚੇ ਹੈਗੇ, ਉਹਨਾਂ ਨੂੰ ਵੀ ਹੁਣ ਇੱਕ ਵਾਰੀ ਇਸ ਤਰ੍ਹਾਂ ਲੱਗੂ ਵੀ ਬਾਹਰ ਨਿਕਲ ਕੇ ਧੁੱਪ ਨਿਕਲੀ ਹੈ, ਛਾਂ ਨਿਕਲੀ ਹੈ, ਖੇਡ ਗਏ। ਬਚਪਨ ਦੀ ਉਮਰ ਹੀ ਇਹੋ ਜਿਹੀ ਹੁੰਦੀ ਹੈ ਖੇਡਾਂ ਵਾਲੀ। ਉਹਨਾਂ ਨੂੰ ਉਹਨਾਂ ਕੰਧਾਂ ਦੇ ਨੇੜੇ ਖੇਡਣ ਤੋਂ ਵਰਜੋ, ਦੂਰ ਰੱਖੋ, ਉਹਨਾਂ ਦਾ ਪੂਰਾ ਧਿਆਨ ਰੱਖੋ। ਤਿੰਨ ਚਾਰ ਦਿਨ ਘੱਟ ਤੋਂ ਘੱਟ ਜਦੋਂ ਧੁੱਪ ਨਿਕਲੀ ਹੈ, ਜਿਵੇਂ ਅੱਜ ਧੁੱਪ ਨਿਕਲੀ ਹੋਈ ਹੈ, ਜਿਵੇਂ ਜਿਵੇਂ ਧੁੱਪ, ਤਿੰਨ ਚਾਰ ਦਿਨ ਘੱਟ ਤੋਂ ਘੱਟ ਇਸ ਗੱਲ ਦਾ ਖਿਆਲ ਜ਼ਰੂਰ ਰੱਖੋ, ਤਾਂ ਜੋ ਜੋ ਜਵਾਹਰਕੇ ਦੇ ਵਿੱਚ ਇਹ ਹਾਦਸਾ ਹੋਇਆ ਸੀ, ਮੀਂਹ ਦੌਰਾਨ ਹੋਇਆ ਸੀ, ਮੀਂਹ ਤੋਂ ਬਾਅਦ ਹੋਣ ਵਾਲੇ ਜਿਹੜੇ ਹਾਦਸੇ ਆ, ਜੋ ਕੰਧਾਂ ਦੀਆਂ ਤਰੇੜਾਂ ਧੁੱਪ ਨਾਲ ਵੱਧ ਕੇ ਜੋ ਪਾੜ ਕੇ ਡਿੱਗਣ ਵਾਲੇ ਹੈਗੀਆਂ, ਉਹਨਾਂ ਹਾਦਸਿਆਂ ਤੋਂ ਬਚਿਆ ਜਾ ਸਕੇ, ਕਿਸੇ ਦਾ ਵੀ ਜਾਨੀ ਮਾਲੀ ਨੁਕਸਾਨ ਨਾ ਹੋਵੇ। ਸਾਡਾ ਜਿਹੜਾ ਰੰਗਲਾ ਪੰਜਾਬ ਹੈਗਾ, ਇਹ ਇਸੇ ਤਰ੍ਹਾਂ ਹੱਸਦਾ ਵਸਦਾ ਰਹੇ। ਸੋ ਮੇਰੀ ਇੱਕ ਇਹ ਵਿਚਾਰ ਹੈ, ਮੈਂ ਇੰਨਾ ਕੁ ਖੁਦ ਵੀ ਦੇਖਿਆ ਕੁਛ ਥਾਵਾਂ ਤੇ ਵਾਕਈ ਉਹ ਪਾੜ ਰਹੀਆਂ, ਜੋ ਕਿਸੇ ਤੇ ਤੇੜ ਆ ਤਾਂ ਉਹ ਤੇੜ ਵੱਧ ਰਹੀ ਹੈ। ਜੇ ਕਿਸੇ ਨੂੰ ਨਹੀਂ ਯਕੀਨ ਤਾਂ ਉਹ ਆਪਣਾ ਅੱਜ ਦੀ ਧੁੱਪ ਨਾਲ ਹੀ ਜੇ ਕਿਤੇ ਨੇੜੇ ਹੈਗੀ ਹੈ, ਛੋਟੀ ਜਿਹੀ ਨਿਸ਼ਾਨੀ ਲਾ ਕੇ ਦੇਖ ਸਕਦਾ, ਪਰ ਇਹ ਨਾ ਹੋਵੇ ਨਿਸ਼ਾਨੀ ਲਾਉਂਦੇ ਲਾਉਂਦੇ ਉੱਤੇ ਡੇਗ ਲਓ। ਇੰਨੀ ਕੁ ਗੱਲ ਦਾ ਮੇਰੇ ਭਰਾ, ਮੇਰੇ ਵੀਰ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਪੰਜਾਬੀ ਵੀਰ ਧਿਆਨ ਰੱਖੋ। ਸੋ ਅੱਜ ਦੀ ਵੀਡੀਓ 'ਚ ਇੰਨੀ ਗੱਲ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।